ਹਾਂਜੀ ਕਿਸਾਨ ਵੀਰੋ, ਆ ਤੁਸੀਂ ਦੇਖ ਰਹੇ ਹੋ ਪਾਣੀ ਦੇ ਵਿੱਚ ਆਪਣੀ ਮੱਛੀ ਥੋੜੀ ਉੱਪਰ ਆ ਰਹੀ ਹੈ, ਠੀਕ ਹੈ ਜੀ, ਪਾਣੀ ਤੋਂ ਉੱਪਰ ਆ ਰਹੀ ਹੈ। ਤਾਂ ਆਪਾਂ ਅੱਜ ਇਹਦੇ ਵਾਸਤੇ ਕੀ ਟੈਸਟ ਕਰ ਰਹੇ ਹਾਂ ਅਮੋਨੀਆ ਦਾ, ਠੀਕ ਹੈ ਨਾ। ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਉਹ ਕਿਵੇਂ ਕਰ ਟੈਸਟ। ਸਭ ਤੋਂ ਪਹਿਲਾਂ ਇੱਕ ਢਾਈ ਐਮ ਐਲ ਦੀ ਸਿਰਿੰਜ ਲੈ ਲੈਣੀ ਹੈ, ਦੇਖੋ ਢਾਈ ਐਮ ਐਲ, ਠੀਕ ਹੈ। ਤੇ ਇਹ ਸਿਰਿੰਜ ਤੁਸੀਂ ਆਪਣੇ ਜਿਹੜਾ ਤੁਹਾਡਾ ਤਲਾਅ ਮੱਛੀ ਵਾਲਾ, ਉਹਦੇ ਵਿੱਚੋਂ ਪਾਣੀ ਦੀ ਲੈਣੀ ਹੈ, ਭਰ ਲਓ, ਤਲਾਅ ਦੇ ਵਿੱਚੋਂ ਹੀ ਭਰਨੀ ਹੈ, ਠੀਕ ਹੈ ਨਾ। ਭਰਨ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਇੱਕ ਪਰਖਣ ਵਾਲੀ ਲੈ ਲਓ, ਉਹਦੇ ਵਿੱਚ ਹੀ ਹੁੰਦੇ ਕਿੱਟ ਦੇ ਸਾਰਾ ਕੁਝ, ਤੁਹਾਨੂੰ ਸਾਰਾ ਸਮਾਨ ਵਿੱਚ ਹੀ ਮਿਲੂਗਾ, ਠੀਕ ਹੈ ਨਾ। ਤੇ ਤੁਸੀਂ ਉਹ ਢਾਈ ਐਮ ਐਲ ਦੀ ਸਿਰਿੰਜ ਦਾ ਜਿਹੜਾ ਪਾਣੀ ਹੈ ਉਹ ਪਰਖਣ ਵਾਲੀ ਦੇ ਵਿੱਚ ਪਾ ਦੇਣਾ ਹੈਗਾ। ਉਸ ਤੋਂ ਬਾਅਦ ਦੇਖੋ ਤਿੰਨ ਜੀ ਰੀਜੈਂਟ ਹੁੰਦੇ ਨੇ ਸਾਡੇ ਕੋਲੇ, ਤਿੰਨ ਰੀਜੈਂਟ ਹੁੰਦੇ ਨੇਗੇ। ਆ ਪਹਿਲਾ ਆ ਗਿਆ ਜੀ, ਧਿਆਨ ਨਾਲ ਦੇਖ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਸੈਕੰਡ ਆ ਪਿਆ ਜੀ, ਠੀਕ ਹੈ। ਤੇ ਥਰਡ ਆ ਦੇਖੋ ਮੇਰੇ ਹੱਥ 'ਚ ਹੀ ਸੀਗਾ, ਆ ਦੇਖੋ ਤਿੰਨ ਤਿੰਨ ਨੰਬਰ ਲਿਖਿਆ ਇਹਦੇ ਉੱਪਰ। ਅੱਜ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਆਪਾਂ ਜਿਹੜਾ ਫਸਟ ਆ ਇਹ ਯੂਜ਼ ਕਰਾਂਗੇ, ਠੀਕ ਹੈ ਨਾ। ਇਹਨੂੰ ਓਪਨ ਕਰ ਲਓ। ਓਪਨ ਕਰਨ ਤੋਂ ਬਾਅਦ ਦੇਖੋ ਜੀ ਧਿਆਨ ਦੇ ਨਾਲ, ਇਹ ਰੀਜੈਂਟ ਜਿਹੜਾ ਹੈਗਾ ਗਾ, ਇਹਦੇ ਆਪਾਂ ਚਾਰ ਤੁਪਕੇ ਯਾਨੀ ਕਿ ਚਾਰ ਡ੍ਰੌਪਸ ਇਹਦੇ ਵਿੱਚ ਆਪਾਂ ਐਡ ਕਰਨੇ ਆ, ਯਾਨੀ ਕਿ ਪਾਣੀ ਦੇ ਵਿੱਚ ਪਾਉਣੇ ਨੇ ਪਰਖਣ ਵਾਲੀ ਦੇ ਵਿੱਚ। ਇਹ ਆ ਤੁਹਾਡੇ ਸਾਹਮਣੇ ਮੈਂ ਪਾ ਕੇ ਦਿਖਾ ਰਿਹਾ ਤੁਹਾਨੂੰ, ਇੱਕ, ਦੋ, ਤਿੰਨ, ਚਾਰ, ਠੀਕ ਹੈ ਜੀ। ਜਿਹੜਾ ਇਹਦਾ ਪ੍ਰੋਸੈਸ ਸੀ ਫਸਟ ਵਾਲਾ ਦਾ, ਇਹ ਕੰਪਲੀਟ ਹੋ ਚੁੱਕਿਆ ਹੈ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਸਾਡੇ ਕੋਲ ਸੈਕੰਡ ਨੰਬਰ ਆ ਜਾਊਗਾ। ਸੈਕੰਡ ਨੰਬਰ ਦੇ ਵਿੱਚ ਕੀ ਕਰਨਾ ਸੀ, ਉਹੀ ਪ੍ਰੋਸੈਸ ਦੁਬਾਰੇ ਚਾਰ ਤੁਪਕੇ ਐਡ ਕਰਨੇ ਹੈਗੇ, ਇੱਕ, ਦੋ, ਤਿੰਨ, ਚਾਰ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰਨਾ, ਜਿਹੜਾ ਅਗਲੀ ਗੱਲ ਹੈਗੀ ਥਰਡ ਆਪਾਂ ਬਾਅਦ ਚੋਂ ਰਲਾਉਣਾ, ਇੱਕ ਵਾਰੀ ਤੁਸੀਂ ਬੰਦ ਕਰਕੇ ਢੱਕਣ ਲਾ ਕੇ ਇਹਨੂੰ ਥੋੜਾ ਹਿਲਾ ਦਿਓ ਪਾਣੀ ਨੂੰ, ਤਾਂ ਜੋ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਹੋ ਜਾਣ। ਆਹ ਦੇਖੋ ਆਪਾਂ ਮਿਕਸ ਕਰਤਾ। ਥੋੜਾ ਹਿਲਾਉਣ ਤੋਂ ਬਾਅਦ ਜਿਹੜਾ ਹੁਣ ਥਰਡ ਨੰਬਰ ਤੇ ਜਿਹੜੀ ਆਪਣੇ ਕੋਲ ਕੈਮੀਕਲ ਬਚ ਗਿਆ ਲਾਸਟ ਵਾਲਾ, ਆਹ ਦੇਖੋ ਥਰਡ ਨੰਬਰ, ਉਹਦੇ ਉੱਪਰ ਲਿਖਿਆ ਵੀ ਹੋਇਆ ਪ੍ਰੋਪਰ ਢੰਗ ਨਾਲ ਵੱਡੇ ਅੱਖਰਾਂ 'ਚ। ਤੇ ਉਹਨੂੰ ਖੋਲ੍ਹਣਾ, ਖੋਲ੍ਹ ਕੇ ਸ਼ੀਸ਼ੀ ਨੂੰ ਚਾਰ ਤੁਪਕੇ ਇਹਦੇ ਐਡ ਕਰਨੇ ਆਪਾਂ, ਇੱਕ, ਦੋ, ਤਿੰਨ, ਚਾਰ। ਇਹ ਤੁਹਾਡਾ ਜਿਹੜਾ ਅਮੋਨੀਆ ਟੈਸਟ ਹੈ ਉਹ ਹੁਣ ਰਿਜ਼ਲਟ ਦੇ ਲਈ ਬਿਲਕੁਲ ਤਿਆਰ ਹੈ। ਬਸ ਤੁਸੀਂ ਦਸ ਜਾਂ ਪੰਦਰਾਂ ਸੈਕਿੰਡ ਵੇਟ ਕਰਨੀ ਹੈ। ਆਪਾਂ ਦੇਖਦੇ ਹਾਂ ਜਿਹੜਾ ਕਲਰ ਕਿਹੜਾ ਕਿਹੋ ਜਿਹਾ ਕਲਰ ਆਉਂਦਾ ਹੈਗਾ। ਹਿਲਾਓ, ਹਿਲਾਉਣ ਤੋਂ ਬਾਅਦ ਚੰਗੀ ਤਰ੍ਹਾਂ ਉਹਨੂੰ ਉਸੇ ਤਰ੍ਹਾਂ ਹੀ ਰੱਖ ਦਿਓ। ਵੀਰੋ ਆਪਣੇ ਜਿਹੜੇ ਪੰਦਰਾਂ ਸੈਕਿੰਡ ਸੀ ਉਹ ਪੂਰੇ ਹੋ ਗਏ। ਅੱਜ ਆਪਾਂ ਦੇਖਦੇ ਹਾਂ ਹੁਣ ਜਿਹੜੀ ਆਪਣੇ ਨੂੰ ਬੁੱਕਲੇਟ ਦਿੱਤੀ ਹੋਈ ਹੈ ਕਿੱਟ ਦੇ ਵਿੱਚ ਹੀ ਹੈ, ਇਹਦੇ ਵਿੱਚ ਹੀ ਹੁੰਦੇ। ਇਹਦੇ ਵਿੱਚ ਨਾ ਇੱਕ ਮਤਲਬ ਕਿ ਆਹ ਦਿੱਤਾ ਹੋਇਆ ਤੁਹਾਨੂੰ ਕਲਰ, ਤੇ ਕਲਰ ਦੇ ਨਾਲ ਤੁਸੀਂ ਮੈਚ ਕਰਨਾ ਉਹਦੇ ਇਹਦੇ ਪਰਖਣ ਦਾ ਪਾਣੀ ਹੈ ਜਿਹੜਾ। ਆਹ ਦੇਖੋ ਜਿਹੜਾ ਸਾਡਾ ਤਲਾਅ ਦਾ ਇਹ ਪਾਣੀ ਦਾ ਕਲਰ ਆਏਗਾ, ਉਹ ਫਸਟ ਦੇ ਨਾਲ ਮੈਚ ਕਰ ਰਿਹਾ ਸੈਕਿੰਡ ਦੇ ਨਾਲ ਹਲਕਾ ਹਲਕਾ। ਤਾਂ ਇਹ ਦੇਖੋ, ਦੇ ਉੱਪਰ ਤੁਸੀਂ ਚੰਗੀ ਤਰ੍ਹਾਂ ਦੇਖਣਾ ਹੈ ਵੀ ਕਿੰਨਾ ਲਿਖਿਆ। ਇਹਦੇ ਉੱਤੇ ਲਿਖਿਆ ਹੈਗਾ ਜੀ ਜ਼ੀਰੋ ਪੁਆਇੰਟ ਜ਼ੀਰੋ ਪੰਜ। ਇਹਦਾ ਮਤਲਬ ਜਿਹੜਾ ਸਾਡੇ ਤਲਾਅ ਦੇ ਵਿੱਚ ਅਮੋਨੀਆ ਦੀ ਕੋਈ ਸਮੱਸਿਆ ਨਹੀਂ ਹੈਗੀ ਜੀ। ਉਹ ਵੈਸੇ ਹੀ ਬੱਦਲਵਾਈ ਦੇ ਕਾਰਨ ਉੱਪਰ ਆ ਰਹੀ ਹੈਗੀ, ਕਿਉਂਕਿ ਹਿਊਮਿਡਿਟੀ ਜ਼ਿਆਦਾ ਹੈਗੀ। ਤੇ ਵੈਸੇ ਕੋਈ ਅਮੋਨੀਆ ਦਾ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਅਮੋਨੀਆ ਦਾ ਚੱਕਰ ਨਹੀਂ ਹੈਗਾ ਤਲਾਅ ਦੇ ਵਿੱਚ।